ਹਲਕਾ ਰਾਜਪੁਰਾ ਦੇ ਕਸਬਾ ਬਨੂੜ ਨਗਰ ਕੌਂਸਲ ਦੇ ਪ੍ਰਧਾਨ ਜਗਤਾਰ ਸਿੰਘ ਅਤੇ ਪਾਰਸ਼ਦ ਭਜਨ ਲਾਲ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਆਮਨਾ ਸਾਹਮਣਾ ਹੋਇਆ ਤੇ ਭਜਨ ਲਾਲ ਵੱਲੋਂ ਆਪਣਾ ਕੀ ਸਪਸ਼ਟੀਕਰਨ ਦਿੱਤਾ ਗਿਆ, ਉਹਦੇ ਬਾਰੇ ਆਪਾਂ ਸੁਣਦੇ ਹਾਂ।
ਸੱਚਾਈ ਹੈ ਜਿਹੜੀ ਉਹ ਕਦੇ ਛੁਪੀ ਨਹੀਂ ਰਹਿੰਦੀ। ਅੱਜ ਤੋਂ ਦੋ ਸਾਲ ਪਹਿਲਾਂ ਕੋਈ ਰੀਕੂ ਪੁੱਤਰ ਅਮਰਜੀਤ ਪੁੱਤਰ ਨਾਰੂ ਰਾਮ ਦਾ ਕੋਈ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਸੀ, ਝਗੜਾ ਹੋਇਆ, ਖਸਰਾ ਨੰਬਰ ਚਾਰ ਸੌ ਅਠਾਈ, ਜਿਸ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ, ਨਾ ਮੇਰਾ ਕੋਈ ਕਬਜ਼ਾ, ਨਾ ਮੇਰੀ ਕੋਈ ਮਲਕੀਅਤ ਹੈ ਉਹਦੇ 'ਚ। ਉਹ ਖਸਰਾ ਨੰਬਰ ਚਾਰ ਸੌ ਅਠਾਈ ਦਾ ਜਿਹੜਾ ਕਿ ਅਲੋਟਮੈਂਟ ਹੋਇਆ ਹੋਇਆ ਸਾਡੇ ਬਜ਼ੁਰਗਾਂ ਨੂੰ, ਸਾਡੇ ਵਾਰਡ ਦੇ ਜਿਹੜੇ ਉਹ ਰਹਿਣ ਵਾਲੇ, ਰੀਕੂ ਮੇਰੀ ਵਾਰਡ ਦਾ ਰਹਿਣ ਵਾਲਾ। ਇਹਨਾਂ ਨੇ ਕੀ ਕਰਿਆ, ਉਹ ਜਿਹੜਾ ਖਸਰਾ ਨੰਬਰ ਚਾਰ ਸੌ ਅਠਾਈ ਸੀ, ਜਦੋਂ ਉਹ ਆਪਣੇ ਖੇਤਾਂ 'ਚ ਰੀਕੂ ਕੰਮ ਕਰਨ ਗਿਆ ਤੇ ਉੱਥੇ ਇਹਨਾਂ ਨੇ ਮਾਰਪੀਟ ਕੀਤੀ। ਚਲੋ ਉਹਨੇ ਦਰਖਾਸਤ ਦਿੱਤੀ, ਅਸੀਂ ਪਚ ਜਿਹੜੇ ਪਤਵੰਤੇ ਸੱਜਣ ਸੀ ਵਾਰਡ ਨੰਬਰ ਤੇਰਾਂ ਦੇ ਅਤੇ ਵਾਰਡ ਨੰਬਰ ਗਿਆਰਾਂ ਦੇ, ਬਾਰਾਂ ਦੇ, ਅਸੀਂ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ, ਭਾਈ ਤੁਸੀਂ ਲੜਾਈ ਝਗੜਾ ਨਾ ਕਰੋ, ਸ਼ਹਿਰਦਾਰ ਹੋ ਸਾਰੇ, ਸਾਨੂੰ ਇੱਕਸਾਰ ਹੋ, ਤੁਸੀਂ ਇੱਦਾਂ ਕਰੋ ਆਪਣੇ ਦੋਨੇ ਬੈਠ ਕੇ ਜਿਹੜਾ ਹੈਗਾ ਆਪਣੇ ਰਾਜੀਨਾਮਾ ਕਰ ਲਓ। ਅਸੀਂ ਰਾਜੀਨਾਮਾ ਇਹਨਾਂ ਦਾ ਕਰਵਾਤਾ, ਜਿਹੜਾ ਕਿ ਆਹ ਲਿਖਤੀ ਰੂਪ 'ਚ ਇਹਨਾਂ ਦਾ ਰਾਜੀਨਾਮਾ ਅਸੀਂ ਕਰਾਇਆ ਹੋਇਆ। ਆਹ ਦੇਖੋ ਜੀ ਜੀ ਕਰਨੈਲ ਸਿੰਘ ਸਾਰੇ ਮਤਲਬ ਕਿ ਜਿਹੜੇ ਹੈਗੇ ਆ ਉੱਥੇ ਬੰਦੇ ਸੀ ਮੌਜੂਦ, ਅਮਰਜੀਤ ਹੋਰ ਵੀ ਸੀ। ਇਹ ਅਸੀਂ ਰਾਜੀਨਾਮਾ ਉਹਨਾਂ ਦਾ ਕਰਾਤਾ, ਭਾਈ ਤੁਸੀਂ ਲੜਾਈ ਝਗੜਾ ਕਰੋ, ਤੁਸੀਂ ਕੋਰਟ ਕੇਸ ਕਰੋ, ਜਿਸ ਨੂੰ ਕੋਰਟ ਦੇਵੇਗਾ ਉਹ ਉਸ ਨੂੰ ਜਗ੍ਹਾ ਦਿੱਤੀ ਜਾਏਗੀ, ਦੂਜਾ ਬੰਦਾ ਇੰਟਰਫੇਅਰ ਨਹੀਂ ਕਰੇਗਾ, ਜੇ ਕੋਈ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਾ ਕੇ ਰੀਕੂ 'ਤੇ ਕੇਸ ਪਾਉਂਦੇ ਪ੍ਰਧਾਨ ਜੀ ਜਾਂ ਉਹਦੇ ਬੰਦੇ, ਇਹਨਾਂ ਨੇ ਕੀ ਕਰਿਆ, ਚੱਕ ਕੇ ਜੀ ਜਿਹੜਾ ਕੇਸ ਹੈ ਉਹ ਮੇਰੇ 'ਤੇ ਪੰਦਰਾਂ ਬੰਦਿਆਂ ਨੇ ਕੇਸ, ਨਾ ਮੇਰਾ ਕੋਈ ਲੇਖਾ ਨਾ ਦੇਗਾ ਚਾਰ ਸੌ ਅਠਾਈ ਨਾਲ ਪੰਦਰਾਂ ਬੰਦਿਆਂ ਨੇ ਚੱਕ ਕੇ ਮੇਰੇ 'ਤੇ ਕੇਸ ਕਰਤਾ। ਦੋ ਦੋ ਸਾਲ ਪਹਿਲਾਂ ਦੀ ਗੱਲ ਹੈ, ਠੀਕ ਹੈ।
ਜੀ।
ਮੈਂ ਦੋ ਸਾਲ ਬਦਨਾਮੀ ਮਹਿਸੂਸ ਕਰੀ ਹੈ, ਮੈਨੂੰ ਇਹਨਾਂ ਨੇ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ ਮੈਨੂੰ ਹਰਾਸ਼ਮੈਂਟ ਕੀਤਾ, ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ, ਮੇਰਾ ਅਕਸ਼ ਖਰਾਬ ਕਰਨ ਦੀ ਕੋਸ਼ਿਸ਼ ਕਰੀ ਹੈ। ਇਹ ਪੰਦਰਾਂ ਬੰਦਿਆਂ ਦਾ ਜਿਹੜਾ ਹੈਗਾ ਕੇਸ ਮੇਰੇ 'ਤੇ ਮੈਂ ਦੋ ਸਾਲ ਭੁਗਤਿਆ। ਦੋ ਸਾਲ ਬਾਅਦ ਹੁਣ ਮਤਲਬ ਕਿ ਜਿਹੜਾ ਇਹ ਕੇਸ ਹੈ, ਇਹ ਜੱਜ ਸਾਹਿਬ ਨੇ ਉਹਨਾਂ ਦੀ ਜਿਹੜੀ ਸਟੇ ਐਪਲੀਕੇਸ਼ਨ ਸੀ ਉਹ ਖਾਰਜ ਕਰ ਦਿੱਤੀ, ਜਿਹੜਾ ਉਹਨਾਂ ਦਾ ਕੇਸ ਸੀ ਉਹ ਡਿਸਮਿਸ ਕਰ ਦਿੱਤਾ। ਇਹ ਡਿਸਮਿਸ ਹੋਣ ਤੋਂ ਬਾਅਦ ਜਿਹੜਾ ਉਹ ਰੀਕੂ ਹੈ ਮੇਰੀ ਵਾਰਡ ਦਾ, ਉਹ ਆਪਣੇ ਗਿਆ ਐਸ ਐਸ ਪੀ ਸਾਹਿਬ ਕੋਲੇ ਗਿਆ ਵੀ ਇੱਦਾਂ ਦਾ ਸਰਕਾਰ ਇਹ ਸਰ ਮੈਨੂੰ ਇਹ ਪਰੇਸ਼ਾਨ ਕਰਦੇ ਨੇ। ਉਹ ਦਰਖਾਸਤ ਮਾਰਕ ਕਰਾ ਕੇ ਥਾਣਾ ਬਨੂੜ 'ਚ ਆਈ ਹੈ। ਉਹਨਾਂ ਨੂੰ ਪੁਲਿਸ ਤੇ ਪੁਲਿਸ ਨੇ ਕਾਫੀ ਵਾਰ ਮਤਲਬ ਕਿ ਇਤਲਾਹ ਦਿੱਤੀ ਹੈ ਵੀ ਤੁਸੀਂ ਆ ਕੇ ਬੈਠ ਕੇ ਗੱਲ ਕਰੋ ਭਾਈ, ਇਹ ਕੇਸ ਜਿੱਤ ਗਏ ਆ ਅਤੇ ਤੁਸੀਂ ਆਪ ਦਾ ਜਿਹੜਾ ਹੈਗਾ ਮਸਲਾ ਹੱਲ ਕਰੋ।
ਜੀ।
ਅਤੇ ਉਸ ਸੰਬੰਧ 'ਚ ਮਤਲਬ ਕਿ ਬੁਲਾਇਆ ਅਤੇ ਇਹ ਪ੍ਰਧਾਨ ਖੁਦ ਨਗਰ ਕੌਂਸਲ ਦਾ ਥਾਣੇ ਆਇਆ ਬੰਦਿਆਂ ਨਾਲ, ਕਹਿੰਦਾ ਚਲੋ ਜੀ ਠੀਕ ਹੈ, ਤੁਸੀਂ ਆਪਣੀ ਜਗ੍ਹਾ 'ਚ ਕੰਮ ਕਰੋ, ਤੁਸੀਂ ਤੁਹਾਡੇ ਹੱਕ 'ਚ ਆ, ਤੁਹਾਡੀ ਜਗ੍ਹਾ ਹੈ ਅਤੇ ਸਾਡੇ ਕੋਲ ਕੋਈ ਡਾਕੂਮੈਂਟ ਨਹੀਂ, ਤੁਸੀਂ ਕੰਮ ਕਰੋ। ਕਹਿ ਕੇ ਉੱਥੇ ਦੀ ਜਦੋਂ ਉਹ ਬੰਦਾ ਉਹ ਆਪਣੀ ਮੀ ਆਪਣੇ ਪਰਿਵਾਰ ਨੂੰ ਉਹ ਲੈ ਕੇ ਉੱਥੇ ਕੰਮ ਕਰਨ ਗਿਆ, ਆਪਣੀ ਘਰ ਵਾਲੀ ਨੂੰ, ਹੋਰ ਭਰਜਾਈ ਸੀ, ਬੱਚੇ ਸੀ, ਭਤੀਜੇ ਸੀ, ਭਾਈ ਸੀ, ਤੇ ਅਮਰਜੀਤ ਦੇ ਬੱਚੇ ਆ, ਜਿਹੜਾ ਅਮਰਜੀਤ ਸੁਰਗਵਾਸ ਹੋ ਚੁੱਕਿਆ, ਉਹਦਾ ਡੈਥ ਸਰਟੀਫਿਕੇਟ ਵੀ ਹੈਗਾ। ਉੱਥੇ ਜਾ ਕੇ ਪ੍ਰਧਾਨ ਸਰਕਾਰੀ ਗੱਡੀ 'ਚ ਆਇਆ, ਉਹ ਚਾਰ ਚੁਫੇਰੇ ਉਹਦੇ ਰੌਂਡੀ ਲਾਈ ਆ ਨੇ, ਗੇੜੀ ਲਾਈ ਆ ਸਰਕਾਰੀ ਗੱਡੀ ਦੀ, ਲਾ ਕੇ ਜਾ ਕੇ ਇੱਕ ਲੱਖ ਦੀ ਜਾ ਕੇ ਇਹਨੇ ਲੌਸਮੈਂਟ ਕਰਤੀ ਗੁਰਦੁਆਰਾ ਸਾਹਿਬ 'ਚ ਵੀ ਉੱਥੇ ਨਜਾਇਜ਼ ਕਬਜ਼ਾ ਹੋ ਰਿਹਾ, ਵੀ ਨਜਾਇਜ਼ ਕਬਜ਼ਾ। ਉੱਥੋਂ ਫਿਰ ਇਹਨੇ ਲੇਡੀਜ਼ ਆਪਣੀ ਘਰ ਵਾਲੀ, ਆਪਣੇ ਮੁੰਡੇ ਦੇ ਘਰ ਵਾਲੀ, ਇਹਦਾ ਮੁੰਡਾ, ਹੋਰ ਮਤਲਬ ਕਈ ਲੇਡੀ ਭਖਾ ਕੇ ਇਹਨੇ ਉੱਥੇ ਭੇਜੀਆਂ, ਜਿਨ੍ਹਾਂ ਨੇ ਉੱਥੇ ਆ ਕੇ ਕੁੱਟਮਾਰ ਕੀਤੀ ਹੈ। ਉਹਨਾਂ ਦੀ ਜਗ੍ਹਾ 'ਚ ਰੀਕੂ ਕੁਮਾਰ ਦੀ ਜਿਹੜੀ ਜਗ੍ਹਾ, ਰੀਕੂ ਦੀ ਜਗ੍ਹਾ ਹੈ, ਉਹਦੇ ਵਿੱਚ ਆ ਕੇ ਇਹਨਾਂ ਨੇ ਹਮਲਾ ਕੀਤਾ, ਹਮਲਾ ਮਾਰਪੀਟ ਕੀਤੀ ਹੈ, ਪੂਰੀ ਮਾਰਪੀਟ ਕੀਤੀ ਹੈ। ਚਲੋ ਜਦੋਂ ਪਤਾ ਲੱਗਿਆ, ਫੋਨ ਕਰਿਆ ਭਾਈ ਲੜਾਈ ਝਗੜਾ ਨਾ ਹੋ ਜੇ, ਚਲੋ ਮਟਾਇਆ, ਮਟਾ ਕੇ ਉੱਧਰ ਪੁਲਿਸ ਨੇ ਅੱਧੇ ਪਰਲੇ ਪਾਸੇ ਖੜਾਤੇ, ਅੱਧੇ ਪਾਸੇ ਵੀ ਕੋਈ ਗੱਲ ਨਹੀਂ ਭਾਈ। ਕੱਲ੍ਹ ਦਾ ਦਸ ਤਰੀਕ ਜਿਹੜਾ ਹੈਗਾ ਉਹ ਟਾਈਮ ਦਿੱਤਾ ਹੋਇਆ, ਚਾਰ ਵਜੇ ਦਾ ਟਾਈਮ ਦਿੱਤਾ, ਰਿਟਰਨ 'ਚ ਟਾਈਮ ਦਿੱਤਾ ਇਹਨਾਂ ਨੂੰ। ਰੀਕੂ ਨੇ ਜਿਹੜੀ ਦਰਖਾਸਤ ਐਸ ਐਸ ਪੀ ਨੇ ਐਸ ਐਸ ਪੀ ਨੂੰ ਦਿੱਤੀ ਹੈ, ਉਹਦੇ ਸੰਬੰਧ 'ਚ ਚਾਰ ਵਜੇ ਦਾ ਟਾਈਮ।
ਪ੍ਰਧਾਨ ਜੀ, ਬਾਰ-ਬਾਰ ਤੁਹਾਡਾ ਜ਼ਿਕਰ ਕਿਉਂ ਹੋ ਰਿਹਾ ਇਹਦੇ 'ਚ?
ਦੇਖੋ, ਇਹਦੇ 'ਚ ਰਾਜਨੀਤੀ ਹੈ, ਮੇਰਾ ਅਕਸ਼ ਖਰਾਬ ਕਰਨ ਵਾਸਤੇ, ਉਹੀ ਤਾਂ ਗੱਲ ਹੈ। ਮੇਰਾ ਕੋਈ ਲੇਗਾ ਦੇਗਾ ਨਹੀਂ ਹੈ। ਪਹਿਲਾਂ ਜਿਹੜਾ ਚਾਰ ਸੌ ਅਠਾਈ ਦਾ ਪਾਇਆ ਸੀ, ਉਹ ਮੈਂ ਜੱਜ ਸਾਹਿਬ ਨੂੰ ਇਹ ਕਿਹਾ, ਜੱਜ ਸਾਹਿਬ ਮੇਰਾ ਕੋਈ ਲੇਗਾ ਦੇਗਾ ਨਹੀਂ ਹੈ, ਜੱਜ ਸਾਹਿਬ ਨੇ ਡਿਸਮਿਸ ਕਰਤਾ। ਹੁਣ ਇਹਨਾਂ ਨੇ ਕੀ ਕਰਿਆ, ਹੁਣ ਇੱਕ ਨਵਾਂ ਕੇਸ ਹੋਰ ਜਿਹੜਾ ਹੈਗਾ, ਆਹ ਦੇਖੋ, ਪਹਿਲਾਂ ਉਹਨਾਂ ਦੇ ਜਿਹੜੇ ਪੰਦਰਾਂ ਬੰਦੇ ਸੀ, ਹੁਣ ਜਿਹੜਾ ਕੇਸ ਨਵਾਂ ਪਾਤਾ ਇਹਨਾਂ ਨੇ, ਹੁਣ ਕੇਸ ਇਹ ਨਵਾਂ ਦਸ ਬੰਦਿਆਂ ਨੇ, ਇੱਕ ਲੜਕਾ ਵਿੱਚ ਵਕੀਲ ਹੈ ਅਤੇ ਦਸ ਲੇਡੀਜ਼ ਨੇ ਉਹਨਾਂ ਦੇ। ਇਹ ਨਵਾਂ ਕੇਸ ਇੱਕ ਹੋਰ ਮੇਰੇ 'ਤੇ ਮਤਲਬ ਕਿ ਇਹਨਾਂ ਨੇ ਦਾਇਰ ਕਰ ਦਿੱਤਾ, ਜਿਹਦੀ ਦਸਵੇਂ ਮਹੀਨੇ ਦੀ ਤਿੰਨ ਤਰੀਕ ਹੈ।
ਇਹਦੇ ਇਸ ਕੇਸ ਵਿੱਚ ਕੀ ਹੈ, ਕੁਝ ਅਲੱਗ ਹੈ ਕਿ ਉਹੀ ਹੈ?
ਇਹਦੇ 'ਚ ਅਲੱਗ ਹੈ, ਪਹਿਲਾਂ ਚਾਰ ਸੌ ਅਠਾਈ ਦਾ ਪਾਇਆ, ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ, ਉਹਦੇ 'ਚ ਜਦੋਂ ਉਹਨਾਂ ਨੂੰ ਕੁਛ ਨਹੀਂ ਮਿਲਿਆ, ਹਾਰ ਗਏ। ਹੁਣ ਮੈਨੂੰ ਬਦਨਾਮ ਕਰਨ ਜੋਗੇ ਫੇਰ ਇਹਨਾਂ ਨੇ ਕੇਸ ਨੰਬਰ ਖਸਰਾ ਨੰਬਰ ਚਾਰ ਸੌ ਬਹੱਤਰ, ਖਸਰਾ ਨੰਬਰ ਚਾਰ ਸੌ ਤਿਹੱਤਰ, ਜਿਸ ਦੀ ਮਾਲਕ ਨਗਰ ਕੌਸ਼ਲ ਬਨੂੜ ਹੈ, ਜਿਸ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ, ਨਾ ਮੇਰਾ ਉਹਦੇ 'ਤੇ ਕਬਜ਼ਾ ਹੈ। ਉਹ ਜਗ੍ਹਾ ਇੱਦਾਂ ਹੀ ਪਈ ਹੈ, ਉਹਦੇ 'ਚ ਸਰਕਾਰੀ ਕਮੇਟੀ ਦਾ ਬੋਰਡ ਲੱਗਿਆ ਹੋਇਆ ਹੈ। ਮੇਰਾ ਕੋਈ ਲੇਗਾ ਦੇਗਾ ਨਹੀਂ। ਉਹ ਮੈਨੂੰ ਹਰਾਸ਼ਮੈਂਟ ਕਰਨ ਵਾਸਤੇ ਅਤੇ ਮੈਨੂੰ ਬਦਨਾਮ ਕਰਨ ਦੇ ਮਕਸਦ ਦੇ ਨਾਲ ਜਿਹੜਾ ਇਹ ਮੇਰੇ 'ਤੇ ਮਤਲਬ ਕਿ ਕੇਸ ਬਾਰ ਬਾਰ ਦੁਬਾਰਾ ਦੁਬਾਰਾ ਇਹ ਜਿਹੜਾ ਕੇਸ ਪਾ ਰਹੇ ਨੇ।
ਇਸ ਕੇਸ ਪਾਰਟੀ ਕਿਸ ਕਿਸ ਨੂੰ ਬਣਾਇਆ ਹੋਇਆ?
ਜੀ।
ਇਸ ਕੇਸ ਦੇ ਵਿੱਚ ਇੱਕ ਨੰਬਰ 'ਤੇ ਪਾਰਟੀ ਮੈਨੂੰ ਬਣਾਇਆ ਹੈ, ਦੂਜੇ ਨੰਬਰ 'ਤੇ ਰਿਕੂ ਨੂੰ ਬਣਾਇਆ ਹੈ, ਤੀਜੇ ਨੰਬਰ 'ਤੇ ਮਿਊਨਿਸਪਲ ਕਮੇਟੀ ਨੂੰ ਬਣਾਇਆ ਹੈ।
ਹਾਲਾਂਕਿ ਜਗ੍ਹਾ ਮਿਊਨਿਸਪਲ ਕਮੇਟੀ ਦੀ ਹੈ, ਲੇਕਿਨ ਲੋਕਾਂ ਵੱਲੋਂ ਮਿਊਨਿਸਪਲ ਕਮੇਟੀ ਨੂੰ ਹੀ ਪਾਰਟੀ ਕਿਉਂ ਬਣਾਇਆ ਗਿਆ ਤੁਹਾਡੇ ਨਾਲ?
ਦੇਖੋ ਜੀ, ਇਹ ਮਕਸਦ ਇਹਨਾਂ ਦਾ ਜੋ ਹੈਗਾ ਜ਼ਮੀਨ ਹੜੱਪਣ ਦਾ, ਸਰਕਾਰੀ ਜ਼ਮੀਨ ਹੜੱਪਣ ਦਾ ਹੈ, ਕਿਉਂਕਿ ਵਾਰਡ ਨੰਬਰ ਬਾਰਾਂ ਔਰ ਇੱਕ ਬਾਰਾਂ ਔਰ ਇੱਕ ਦੇ ਵਿਚਕਾਰ ਹੈ, ਤੇਰ੍ਹਾਂ ਦੇ ਕੋਲ ਹੈ।
ਹੂੰ
ਇਹ ਪ੍ਰਧਾਨ ਦਾ ਜਿਹੜਾ ਮਕਸਦ ਹੈ, ਜਗਤਾਰ ਸਿੰਘ ਹੈ ਜਿਹੜਾ ਸਾਡੇ, ਉਹ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਆ।
ਪ੍ਰਧਾਨ ਦਾ ਕੀ ਨਾਮ ਹੈ ਜੀ? ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ? ਤੇ ਪਹਿਲੇ ਤੁਸੀਂ ਵੀ ਕਾਂਗਰਸੀ ਸੀਗੇ, ਤੁਹਾਡੇ ਨਾਲ ਹੀ ਸੀਗੇ।
ਮੈਂ ਹਾਂ, ਜਿਸ ਦਿਨ ਦਾ ਮੈਂ ਇਹ ਪਾਰਟੀ ਤਿਆਗੀ ਹੈ, ਮੈਂ ਇਹਨਾਂ ਦੇ ਆਪਣੇ ਜਿਹੜੇ ਵਧੀਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਤੇ ਆਪਣੇ ਐਮ ਐਲ ਏ ਨੀਨਾ ਮਿੱਤਲ ਜੀ ਦੇ ਵਧੀਆ ਕਾਰਗੁਜ਼ਾਰੀ ਨੂੰ ਦੇਖਦੇ ਮੈਂ ਜੁਆਇਨ ਕਰੀ।
ਜੀ।
ਉਸ ਦਿਨ ਦਾ ਮੇਰੇ ਨਾਲ ਇਹ ਵੈਰ ਪਏ ਹੋਏ ਨੇ, ਮੈਨੂੰ ਹਰੇਕ ਗੱਲ 'ਚ ਮਿਲ ਕੇ ਬਦਨਾਮ ਕਰਦੇ ਨੇ, ਕਦੇ ਕਿਸ 'ਤੇ ਕੇਸ, ਕਦੇ ਕਿਸ ਤਰ੍ਹਾਂ ਦਾ ਕੇਸ। ਅਤੇ ਆਹ ਜਿਹੜਾ ਮੇਰੇ 'ਤੇ ਕਾਇ ਪਾਇਆ, ਇਹਦੇ ਨਾਲ ਮੇਰਾ ਕੋਈ ਦਬਾਅ ਨਹੀਂ, ਕੋਈ ਗੱਲ ਨਹੀਂ, ਕੋਈ ਨਾ ਮੇਰਾ ਕਬਜ਼ਾ ਹੈ, ਕਮੇਟੀ ਦੀ ਜ਼ਮੀਨ ਹੈ, ਇਹ ਸਿਰਫ ਇਹ ਆਪ ਹੜੱਪਣ ਨੂੰ ਫਿਰਦੇ ਆ। ਠੀਕ ਹੈ ਜੀ।
ਹੁਣ ਅਗਲਾ ਕਦਮ ਕੀ ਰਹੇਗਾ ਜੀ ਤੁਹਾਡਾ? ਇਸ 'ਚ ਕੋਈ ਹੈ ਨਹੀਂ, ਲੈਣ ਦੇਣ ਨਹੀਂ ਹੈ, ਕੀ ਕਦਮ ਹੈ ਜੀ ਅਗਲਾ?
ਦੇਖੋ ਜੀ, ਹੁਣ ਮੈਂ ਬਾਰ-ਬਾਰ ਤਾਂ ਆਪਣੀ ਬਦਨਾਮੀ ਕਰਾਊਂਗਾ ਨਹੀਂ, ਪਹਿਲਾਂ ਮੈਨੂੰ ਬਿਨਾਂ ਵਜ੍ਹਾ ਤੋਂ ਇਹਨਾਂ ਨੇ ਮਤਲਬ ਕਿ ਮੇਰੀ ਬਦਨਾਮੀ ਕਰੀ ਆ, ਮੇਰਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰੀ ਆ। ਪਹਿਲਾਂ ਚਾਰ ਸੌ ਅਠਾਈ ਨਾਲ ਮੇਰਾ ਕੋਈ ਲਿੰਕ ਕੋਈ ਲਿੰਕ ਨਹੀਂ ਸੀ। ਹੁਣ ਜਿਹੜਾ ਚਾਰ ਸੌ ਬਹੱਤਰ ਅਤੇ ਚਾਰ ਸੌ ਤਿਹੱਤਰ ਜਿਹੜਾ ਮਿਊਨਿਸਪਲ ਕਮੇਟੀ ਬਨੂੜ ਮਾਲਕੀ ਹੈ, ਟੋਭਿਆਂ ਵਾਲੀ ਜ਼ਮੀਨ ਹੈ ਜਿਹੜੀ ਕਿ ਖਾਲੀ ਪਈ ਹੈ, ਉਹਦੇ 'ਚ ਬੋਰਡ ਲੱਗਾ ਹੋਇਆ ਸਰਕਾਰੀ, ਉਹਦੇ ਨਾਲ ਮੇਰਾ ਕੋਈ ਲੇਗਾ ਦੇਗਾ ਨਹੀਂ ਹੈਗਾ। ਮੈਨੂੰ ਬਦਨਾਮ ਤੇ ਇਹਦੇ ਸੰਬੰਧ 'ਚ ਇਹਦੇ ਸੰਬੰਧ ਦੇ ਵਿੱਚ ਮੈਂ ਜਿਹੜਾ ਬਾਰ-ਬਾਰ ਮੇਰੀ ਬੇਇੱਜ਼ਤੀ ਹੋ ਰਹੀ ਹੈ, ਇਹਦੇ ਸੰਬੰਧ 'ਚ ਮੈਂ ਕੋਰਟ 'ਚ ਜਾਊਂਗਾ, ਮਾਨਯੋਗ ਅਦਾਲਤ ਦੇ ਵਿੱਚ ਫਰਿਆਦ ਕਰੂੰਗਾ ਆਪਣੀ ਵੀ ਮੇਰਾ ਜਿਹੜਾ ਅਕਸ ਖਰਾਬ ਕਰਨ ਵਾਸਤੇ, ਮੈਨੂੰ ਬਦਨਾਮ ਕਰਨ ਵਾਸਤੇ ਸਾਰੀ ਸਾਜ਼ਿਸ਼ ਜਿਹੜੀ ਹੈ ਪ੍ਰਧਾਨ ਰਚ ਰਿਹਾ ਅਤੇ ਉਹਦੇ ਚਹੇਤੇ ਜਿਹੜੇ ਹੈਗੇ ਆ ਉਹ ਰਚ ਰਿਹਾ। ਆਉਣ ਵਾਲੇ ਇਲੈਕਸ਼ਨ 'ਚ ਮੈਨੂੰ ਬਦਨਾਮ ਕਰਨਾ ਚਾਹੁੰਦੇ ਨੇ ਅਤੇ ਮੈਨੂੰ ਢਾਹ ਲਾਉਣਾ ਚਾਹੁੰਦੇ ਨੇ। ਇਹਦੇ 'ਚ ਮੇਰਾ ਇਹਦੇ 'ਚ ਕੋਈ ਰੋਲ ਨਹੀਂ ਹੈ। ਇਹਦੇ 'ਚ ਜਿੰਨੇ ਇਹਨਾਂ ਨੇ ਇਲਜ਼ਾਮ ਲਾਏ ਆ ਸਾਰੇ ਬੇਬੁਨਿਆਦ ਅਤੇ ਝੂਠੇ ਨੇ। ਮੇਰਾ ਕੋਈ ਇਹਦੇ 'ਚ ਰੋਲ ਨਹੀਂ ਹੈਗਾ ਭਰਾਵਾ, ਨਾ ਮੇਰੇ ਇਹਦੇ 'ਚ ਉਹ ਹੈ।
ਪੋਲੀਟੀਕਲ ਸਟੰਟ ਆ ਤੁਸੀਂ ਕਹਿ ਰਹੇ ਹੋ।
ਹਾਂਜੀ, ਪੋਲੀਟੀਕਲ ਸਟੰਟ ਹੈ ਮੈਨੂੰ ਬਦਨਾਮ ਕਰਨੀ। ਲੋਕ ਹੁਣ ਇਹਨਾਂ ਗੁੱਸਾ ਕਰ ਰਹੇ ਨੇ, ਲੋਕ ਹੁਣ ਆਪਣੇ ਆਪ ਵਧੀਆ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਰਹੇ ਆ, ਵਧੀਆ ਕੰਮ ਹੋ ਰਹੇ ਆ ਬਨੂੜ ਦੇ ਵਿਕਾਸ, ਰਾਜਪੁਰੇ ਦੇ ਹਲਕੇ ਦੇ ਹੋ ਰਹੇ ਆ, ਪੰਜਾਬ ਦੇ ਹੋ ਰਹੇ ਆ, ਉਹਨਾਂ ਨੂੰ ਦੇਖਦਿਆਂ ਇਹ ਲੋਕ ਰਲ ਰਹੇ ਨੇ। ਬਸ ਇਹ ਇਸ ਗੱਲ ਤੋਂ ਬਸ ਇਹਨਾਂ ਨੂੰ ਜੈਲਸੀ ਹੋ ਰਹੀ ਹੈ ਅਤੇ ਮੇਰੇ 'ਤੇ ਬਹੁਤ ਹੀ ਮਤਲਬ ਕਿ ਨਜਾਇਜ਼ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਹਰੇਕ ਗੱਲੋਂ। ਨਾ ਮੇਰੇ ਕੋਈ ਕੰਮ ਹੋਣ ਦਿੰਦੇ ਆ, ਜਦੋਂ ਕੋਈ ਏਜੰਡੇ 'ਚ ਕੰਮ ਪੈਂਦਾ ਪ੍ਰਧਾਨ ਚੱਕ ਕੇ ਪਰਾਂ ਮਾਰਦਾ। ਕਈ ਵਾਰ ਮੇਰੇ 'ਤੇ ਦਰਖਾਸਤਾਂ ਦੇ ਲਈਆਂ ਨੇ ਜਿਹੜੀਆਂ ਮੇਰੇ ਕੋਲ ਪਈਆਂ ਨੇ। ਬੋਲੀ ਹੁੰਦੀ ਹੈ ਜ਼ਮੀਨ ਦੀ, ਆਪਣੇ ਚਹੇਤਿਆਂ ਨੂੰ ਦੇ ਦਿੰਦਾ। ਜੇ ਵਿਰੋਧ ਕਰਦੇ ਆ ਤਾਂ ਸਾਡੇ 'ਤੇ ਦਰਖਾਸਤਾਂ ਦਿੰਦਾ, ਕਦੀ ਸੀ ਐਮ ਸਾਹਿਬ ਨੂੰ ਦੇਤੀ, ਕਦੇ ਕਿਹਨੂੰ ਦੇਤੀ, ਇੱਦਾਂ ਮਤਲਬ ਕਿ ਮਤਲਬ ਕਿ ਮਤੇ ਪਾਸ ਕਰਦਾ ਸਾਡੇ ਖਿਲਾਫ। ਯਾਨੀ ਬਹੁਤ ਇਸ ਪ੍ਰਧਾਨ ਨੇ ਸਾਨੂੰ ਬਹੁਤ ਦੁਖੀ ਕਰਿਆ ਹੈ।